ਸੋਹਰਾ ਹਫਤਾ ਕਰਾਂ ਤੋਂ ਬਾਅਦ ਪਤਾ ਲੱਗਿਆ ਵੀ ਜਿਹੜਾ ਇੱਥੇ 13 ਜੂਨ ਦੀ ਰਾਤ ਨੂੰ 9 ਵਜੇ ਬਰਫੀਲਾ ਤੂਫਾਨ ਆਇਆ ਉਹ ਤੂਫਾਨ ਇੰਨਾ ਭਿਆਨਕ ਸੀ ਜਿਹਦੇ ਨਾਲ ਰੈਸਟੋਰੈਂਟ ਦੇ ਲੈਣ ਦੇ ਵਿਚਾਲੇ ਸਾਰਾ ਕੰਮ ਬੰਦ ਹੋ ਗਿਆ ਉਸ ਤੋਂ ਬਾਅਦ ਜਦੋਂ ਅਸੀਂ ਆਪਣਾ ਕੰਮ ਸਾਂਭਲ ਕੇ ਬੈਠੇ ਜੀ ਤੇ ਰਾਤ ਨੂੰ ਸੌਣ ਤੋਂ ਲੱਗੇ ਇਹਨਾਂ ਨੇ ਚਰਮੈਟ ਲਾਇਆ ਇਹਦੇ ਹੀਟਰ ਵੀ ਦਰਵਾਸਤ ਕੰਵਾਸ 10 ਵਸ ਲਾਇੀ ਸੀ ਉਹ ਹੀਟਰਾਂ ਦੇ ਅੱਗੇ ਤੱਕਿਆ ਖੁੜੀਆਂ ਰੱਖ ਦਿੱਤੀ ਸੀ ਮੋਤਾ ਕੀ ਮਰ ਬਣਾ ਲੈ ਬਗ ਹੋਣ ਦਾ ਕਾਰਨ ਦੀ ਜਿਹੜੀ ਗੈਸਟੀਓ ਅੰਦਰ ਬੰਦ ਹੋ ਗਈ ਜਿਹਦੇ ਵਿੱਚ 12 ਮੋਤਾ ਹੋ ਗਿਆ ਮੇਰਾ ਭਾਂਜਾ ਸੀ ਰਵਿੰਦਰ ਸਿੰਘ ਉਹਨਾਂ ਦੀ ਮਿਸਰੀਤ ਦੀ ਨਾਲ ਧਰਮ ਪਤਨੀ ਗੁਰਵਿੰਦਰ ਕੌਰ ਅੱਜ 8 ਮਾਰਚ ਨੂੰ ਅਹੀ ਸਾਲ ਚ ਜੌਰਜੀਆ ਗਏ ਸੀ ਜੌਰਜੀਆ ਜਾਂਦ ਤੋਂ ਬਦ ਉਹ ਕੰਮ ਕਰਨ ਲੱਗੇ ਇਹ ਜਿਹੜਾ ਰੈਸਟੋਰੈਂਟ ਸੀ ਮੈਨੂੰ ਕੱਲ ਫੋਨ ਕਾਲ ਆਈ 10:30 ਵਜੇ ਵੀ ਤੁਹਾਡੇ ਪਰਿਵਾਰ ਦੀ ਜਿਹੜੇ ਉਹ ਪੂਰੇ ਹੋ ਗਏ ਇਹ ਕਾਰਨ ਚਲੋ ਮੈਂ ਉੱਥੇ ਰਾਬਤਾ ਕਰਨ ਕੀਤਾ ਜੀ ਚਲੋ ਉਸ ਤੋਂ ਬਾਅਦ ਰਾਬਤਾ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਜਿਹੜਾ ਇੱਥੇ 13 ਬਿਜਲੀ ਰਾਤ ਨੂੰ 9 ਵਜੇ ਬਰਫੀਲਾ ਤੂਫਾਨ ਆਇਆ ਉਹ ਤੂਫਾਨ ਇੰਨਾ ਭਿਆਨਕ ਸੀ ਜਿਹਦੇ ਨਾਲ ਰੈਸਟੋਰੈਂਟ ਦੇ ਲੈਣ ਦੇ ਵਗੈਰਾ ਸਾਰਾ ਕੰਮ ਬੰਦ ਹੋ ਗਿਆ ਉਸ ਤਰ੍ਹਾਂ ਜਦੋਂ ਇਹ ਆਪਣਾ ਕੰਮ ਆਸਾਨ ਸੰਭਾਲ ਕੇ ਬੈਠੇ ਜੀ ਤੇ ਰਾਤ ਨੂੰ ਸੌਂਕ ਤੋਂ ਲੱਗੇ ਇਹਨਾਂ ਨੇ ਚ ਲੈਟ ਲਾਇਆ ਇਹਦੇ ਹੀਟਰ ਦੀ ਗਰਮੈਸ ਕਰਨ ਵਾਸਤੇ ਸੌਂ ਵਾਸਤੇ ਲਾਏ ਸੀ ਉਹ ਹੀਟਰ ਦੇ ਅੱਗੇ ਤਾਕਿਆ ਖੋੜੀਆਂ ਰੱਖਦੀ ਸੀ ਉਹ ਤਾਕੀ برف ਨਾਲ ਬੰਦ ਹੋਣ ਦਾ ਕਾਰਨ ਜਿਹੜੀ ਗੈਸ ਸੀ ਉਹ ਅੰਦਰ ਬੰਦ ਹੋ ਗਈ ਜਿਹਦੇ ਵਿੱਚ 12 ਮੋਤਾਂ ਹੋ ਗਈਆਂ ਇੱਕ ਕੁੜੀ ਜਾਰਜੀਆ ਦੀ ਸੀ ਬਾਕੀ ਆਪਣੇ ਇੰਡੀਆ ਦੀ ਸਾਦੇ ਪੰਜਾਬ ਦੇ ਸੀ ਜੀ ਤੇ ਜਿਹਦੇ ਵਿੱਚ ਮੇਰਾ ਭਾਂਜਾ ਰਵਿੰਦਰ ਸਿੰਘ ਤੇ ਨਾਲ ਉਹਨਾਂ ਦੀ ਪਤਾਰ ਬਤਨੀ ਗੁਰਵਿੰਦਰ ਕੌਰ ਸਾਹਿਬ ਕੋਲੇ ਬਰੋਚਤ ਸਭ ਤੋਂ ਪਹਿਲਾਂ ਗੱਲ ਇਹ ਹੈ ਜੀ ਅਸੀਂ ਸਾਡੇ ਮਾਨਯੋਗ ਮੰਤਰੀ ਸ੍ਰੀ ਅਮਰ ਰੋੜਾ ਜੀ ਨੇ ਇਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਸੀ ਤੇ ਇਹਨਾਂ ਨੇ ਜਿਹੜਾ ਸਾਡਾ ਵਾਈਟ ਡਾਟਾ ਮੰਗਿਆ ਸੀ ਉਹ ਮਨ ਕੇ ਦਿੱਤਾ ਉਹਨਾਂ ਦੇ ਨਾਲ ਦੀ ਨਾਲ ਉਮੀਦ ਖੇਡ ਸੀ ਨਾਲ ਗੱਲ ਕੀਤੀ ਆ ਉਸ ਤੋਂ ਬਾਅਦ ਇਹਨਾਂ ਨੇ ਡੀਸੀ ਸਾਹਿਬ ਕੋਲੇ ਸਾਨੂੰ ਭੇਜਿਆ ਅਸੀਂ ਡੀਸੀ ਸਾਹਿਬ ਨੇ ਜਿਹੜਾ ਵੀ ਸਾਡੇ ਕੋਲ ਸਾਡੇ ਕੋਈ ਪ੍ਰੂਫ ਮੰਗਿਆ ਅਸੀਂ ਉਹ ਦੇ ਕੇ ਆਏ ਜੀ ਇਸਿਸ ਆਵੜ ਸਾਡੀ ਬਹੁਤ ਧਿਆਨ ਨਾਲ ਸੁਣੀਆ ਸਾਨੂੰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜਿਹੜੇ ਵੀ ਸਾਡੇ ਬੱਚੇ ਨੇ ਡੈੱਡ ਬੋਡੀਆਂ ਤੋਂ ਰੋਲੇ ਰਿਹਾ ਨੇ ਪਈਆਂ ਅਸੀਂ ਸੈਂਟਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹ ਸਾਰੇ ਗਰੀਬ ਪਰਿਵਾਰ ਨੇ ਪਹਿਲਾ ਘਰ ਲਾਗਦੇ ਘਰ ਲਾ ਕੇ ਗਏ ਨੇ ਕੋਈ ਕੁਛ ਘਰ ਗਹਿਣੇ ਦਾ ਕਰਕੇ ਗਿਆ ਕੋਈ ਕੁਛ ਜ਼ਮੀਨ ਵੇਚ ਕੇ ਗਿਆ ਕੁਛ ਕਰਕੇ ਗਿਆ ਪਰ ਇਹਨਾਂ ਦੇ ਡੈੱਡ ਬੋਡੀਆਂ ਇਹਨਾਂ ਦੇ ਪਰਿਵਾਰਾਂ ਦੇ ਹਵਾਲੇ ਕੀਤੇ ਜਾਂ ਅਸੀਂ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਇਹ ਪੂਰਜੋਲ ਅਪੀਲ ਕਰਦੇ ਆਂ ਅੰਤ ਇਹਦਾ ਕਾਲੀ ਪਤਾ ਲੱਗਿਆ ਸੀ ਵੀ ਤੁਹਾਡੇ ਪਰਿਵਾਰ ਦੇ ਦੋ ਮੈਂਬਰ ਜਿਹੜੇ ਉੱਥੇ ਡੈੱਡ ਹੋ ਗਏ ਸੀ ਤੇ ਉੱਥੇ ਪਤਾ ਲੱਗਿਆ ਵੀ ਇੱਕ ਬਰਫੀਲਾ ਤੂਫਾਨ ਆਇਆ ਬਰਫੀਲੇ ਤੂਫਾਨ ਦੇ ਕਾਰਨ ਉੱਥੇ ਲਾਈਟ ਚਲੀ ਗਈ ਤੇ ਉੱਥੇ ਜੋ ਜਨਰੇਟਰ ਸੀ ਉਹਨਾਂ ਨੇ ਲੋਬੀ ਦੇ ਵਿੱਚ ਰੱਖ ਲਿਆ ਤੇ ਬਾਰੀਆਂ ਸਾਰੀਆਂ ਬੰਦ ਹੋ ਗਈਆਂ ਤੇ ਉਹਦੇ ਨਾਲ ਗੈਸ ਕੰਨ ਚੜਨ ਦੇ ਕਾਰਨ ਸਾਰਾ ਬਾਰਾਂ ਦੇ ਦਰਵਾਜ਼ੇ ਦੇ ਉੱਤੇ ਡੈੱਡ ਹੋ ਗਏ